ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਸਤਾਬੀ ਸਮਾਗਮ ਚੱਲ ਰਿਹਾ ਔਰ ਅੱਜ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਨਾਬਾ ਵੱਲੋਂ ਬਹੁਤ ਵੱਡਾ ਪ੍ਰੋਗਰਾਮ ਕੀਤਾ ਗਿਆ ਸਾਡੇ ਪ੍ਰਮਨਦੀਪ ਲਬਲੀ ਜਿਹੜੇ ਪ੍ਰਧਾਨ ਵੀ ਨੇ ਸਰਪੱਛੇ ਨੇ ਇਸ ਸੰਸਥਾ ਦੇ ਔਰ ਬੜੀ ਪੱਛੜ ਕੇ ਸੇਵਾ ਕਰਦੇ ਆ ਪੀਜੀਏ ਲੰਗਰ ਭੇਜਦੇ ਆ ਕੋਈ ਮਰੀਜ਼ ਆ ਗਿਆ ਉਹਦੀ ਮਦਦ ਕਰਦੇ ਆ ਸੋ ਅੱਗੇ ਵੱਧ ਕੇ ਸਾਰੀ ਟੀਮ ਜਿਹੜੀ ਆ ਬਹੁਤ ਸੇਵਾ ਕਰਦੀ ਹੈ ਤੇ ਹੀਰਾ پارک ਨਾਬਾਦ ਅਦਲਦੀ ਗੇਟ ਦੇ ਵਿੱਚ ਇੱਕ ਆਯੁਰਵੇਦਿਕ ਦਵਾਈਆਂ ਦਾ ਵੀ ਉਹਨਾਂ ਨੇ ਇੱਕ ਕਲੀਨਿਕ ਖੋਲ੍ਹਿਆ ਹੈ ਜਿਹੜਾ ਕਿ ਸੰਗਤ ਦੇ ਸੰਗਤ ਬਹੁਤ ਗਵਾਮਾਂ ਦਿੰਦੀ ਹੈ ਜੀ ਪਰ ਲੋੜਵੰਦ ਪਰਿਵਾਰ ਆ ਕੇ ਉੱਥੇ ਮਦਦ ਲੈਂਦੇ ਆ ਸੋ ਅੱਜ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਿਉਂਕਿ ਥੋਹੀ ਜਿਹੜਾ ਇਹਦੀ ਚਰਨਸ਼ੋ ਪ੍ਰਾਪਤ ਧਰਤੀ ਹੈ ਗੁਰੂ ਸਾਹਿਬ ਦੀ ਜਿਵੇਂ ਦੱਸਿਆ लवली ਜੀ ਨੇ ਕਿ ਪਰਿਵਾਰ ਸਮੇਤ ਗੁਰੂ ਸਾਹਿਬ ਇੱਥੇ ਆਏ ਸੀਗੇ ਔਰ ਅੱਜ ਅਸੀਂ ਸੈਕੰਡ ਰੈਲੀ ਦੇ ਰੂਪ ਦੇ ਵਿੱਚ ਸਾਰੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਮੱਥਾ ਟੇਕਣਾ ਆ ਨਾਭਾ ਦੀ ਸੰਗਤ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਮੱਥਾ ਟੇਕ ਕੇ ਅਰਦਾਸ ਹੋਈ ਆ ਸਰਬੱਤ ਦੇ ਭਲੇ ਦੀ ਅਰਦਾਸ ਹੋਈ ਆ ਕੌਮ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਆ ਔਰ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਜਿੱਥੇ ਨਾਭਾ ਤੋਂ ਤੁਹੀ ਨੂੰ ਰੋਡ ਮੁੜਦੀ ਆ ਅਸੀਂ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਇੱਕ ਯਾਦਗਾਰੀ ਗੇਟ ਜਿਹੜਾ ਨਗਰ ਕੌਂਸਲ ਨਾਭਾ ਵੱਲੋਂ ਉਹ ਬਹੁਤ ਜਲਦੀ ਬਣਾ ਕੇ ਤਿਆਰ ਕਰ ਰਹੇ ਆ ਤਾਂ ਕਿ ਗੁਰੂ ਸਾਹਿਬ ਦੀ ਯਾਦ ਜਿਹੜੀ ਆ ਉਸ ਲੰਗਰ ਵਾਲੀ ਸੰਗਤ ਹਮੇਸ਼ਾ ਤਾਜ਼ਾ ਰੱਖੇ ਔਰ ਇਸ ਤੋਂ ਇਲਾਵਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਵੱਲੋਂ ਪਿੰਡ ਤੁਹੀ ਵਾਸਤੇ ਸਪੈਸ਼ਲ 50 ਲੱਖ ਰੁਪਏ ਦੀ ਗ੍ਰਾਂਟ ਦਾ ਚੈੱਕ ਜਿਹੜਾ ਆਲਰੇਡੀ ਪੰਚਾਇਤ ਨੂੰ ਦੇ ਦਿੱਤਾ ਹੈ ਜੀ ਅੱਜ ਤੁਹੀ ਦੇ ਵਿੱਚ ਇੱਕ ਵੱਡਾ ਸਵਾਗਤ ਰੱਖਿਆ ਸੀ ਉੱਤੇ ਪੰਚਾਇਤ ਵੀ ਗਈ ਸੀ ਉਹ ਦੇ ਦਿੱਤਾ ਗਿਆ ਪਿੰਡ ਦੀ ਡਿਵੈਲਪਮੈਂਟ ਵਾਸਤੇ ਸੋ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਹੈ ਅਸੀਂ ਭਾਗਾ ਵਾਲਿਆਂ ਤੁਹੀ ਪਿੰਡ ਦੀ ਸੰਗਤ ਭਾਗਾ ਵਾਲੀ ਆ ਅਸੀਂ ਨਾਬਾ ਵਾਲੇ ਭਾਗਾ ਵਾਲੇ ਆ ਕਿ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਸੀਂ ਰਹਿ ਰਹੇ ਹਾਂ ਔਰ ਗੁਰੂ ਸਾਹਿਬ ਆਪਣਾ ਇਸੇ ਤਰੀਕੇ ਨਾਲ ਆਸ਼ੀਰਵਾਦ ਬਣਾਈ ਰੱਖਣ ਔਰ ਅੱਜ ਜਿਹੜੀ ਇਹ ਸੈਕੰਡ ਰੈਲੀ ਹੋਈ ਹੈ ਇਹਦੇ ਲਈ ਮੈਂ ਅਮਨਦੀਪ ਲਵਲੀ ਜੀ ਨੂੰ ਜਿਨ੍ਹਾਂ ਨੇ ਵੀ ਸਾਰਿਆਂ ਨੇ ਪਾਰਟਿਸਿਪੇਟ ਕੀਤਾ ਉਹਨਾਂ ਨੂੰ ਮੈਂ ਵਧਾਈ ਦੇਣੀ ਚਾਹੁੰਦਾ ਕਿ ਉਹ ਸਾਈਕਲ ਤੇ ਆ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲਾਈ ਹੈ ਸੰਗਤ ਦਾ ਬਹੁਤ-ਬਹੁਤ ਧੰਨਵਾਦ ਹੈ ਔਰ ਪ੍ਰਮਾਤਮਾ ਸਾਰਿਆਂ ਤੇ ਆਪਣੀ ਮਿਹਰ ਬਣਾ ਕੇ ਰੱਖਣ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ ਬੀ ਪੋਜ਼ਿਟਿਵ ਚੰਗਾ ਸੋਚੋ ਚੰਗਾ ਖਾਓ ਚੰਗਾ ਬੋਲੋ ਔਰ ਹਮੇਸ਼ਾ ਆਪਣੇ ਮਾਲਕ ਨੂੰ ਯਾਦ ਰੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਵੇਂ ਪਾਸ਼ਾ ਹਿੰਦੀ ਚਾਦਰ ਤਿਲਕ ਜੰਜੂ ਦੇ ਰਾਖੇ 탄탄 ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਅਤੇ ਉਹਨਾਂ ਦੇ ਸੇਵਕ ਪਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦੇ ਸਾਡੋ 350 ਸਾਲਾਂ ਦੀ ਸਤਬਦੀ ਨੂੰ ਸਮਰਪਿਤ ਸਾਈਕਲ ਯਾਤਰਾ ਜਿਹੜੀ ਨਾਭਾ ਤੋਂ ਥੂਹੀ ਆਈ ਹੈ ਥੂਹੀ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਰਿਵਾਰ ਸਮੇਤ ਅਤੇ 300 ਸਿੰਘ ਸਿੰਘਣੀਆਂ ਦੇ ਜਥੇ ਸਮੇਤ ਇਸ ਸਥਾਨ ਤੇ ਆਏ ਸਨ ਉਹਨਾਂ ਨੇ ਇਸ ਜਗ੍ਹਾ ਨੂੰ ਭਾਗ ਲਾਇਆ ਤੇ ਰਾਤ ਉਹ ਰਹੇ ਪਰਿਵਾਰ ਸਮੇਤ ਇੱਥੇ ਕਥਾ ਵਿਚਾਰਾ ਵੀ ਮਹਾਰਾਜ ਵੱਲੋਂ ਕੀਤੇਆਂ ਗਈਆਂ ਸੋ ਇਸ ਧਰਤੀ ਦੇ ਨਤਮਸਤਕ ਕਰਨ ਵਾਸਤੇ 90 ਤੋਂ ਵੱਡਾ ਜਥਾ ਜਿਹੜਾ ਸਾਈਕਲਾਂ ਰਾਹੀਂ ਆਇਆ ਉਹਨਾਂ ਦੇ ਚਰਨਾਂ ਨੂੰ ਨਮਨ ਹੈ ਨਮਸਕਾਰ ਹੈ ਔਰ ਸਾਡੇ ਨਾਲ ਵਿਦਾਇਕ ਗੁਰਦੇਵ ਸਿੰਘ ਦੇਮਾਨ ਵੀ ਅਗਵਾਈ ਕਰਕੇ ਆਏ ਨੇ ਔਰ ਰਾਬੇ ਦੀਆਂ ਸੰਗਤਾਂ ਵੱਡੇ ਪੱਧਰ ਤੇ ਸਾਰੀਆਂ ਪਹੁੰਚੀਆਂ ਨੇ ਨੌਜਵਾਨ ਵੀ ਬੱਚੇ ਵੀ ਤੇ ਬਜ਼ੁਰਗ ਵੀ ਸੋ ਅੱਜ ਅਸੀਂ ਸਮੁੱਚੀ ਮਾਨਵਤਾ ਨੂੰ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਆ ਇਸ ਦਿਹਾੜੇ ਨੂੰ ਮੁੱਖ ਰੱਖ ਕੇ ਵੀ ਆਓ ਆਪਾਂ ਆਪਣੇ ਪੰਜਾਬ ਨੂੰ ਮੋੜ ਰੰਗਲਾ ਪੰਜਾਬ ਬਣਾਈਏ ਖਾਸ ਕਰਕੇ ਨੌਜਵਾਨੀ ਨੂੰ ਜੋ ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕੀ ਆ ਉਹਨੂੰ ਕੱਢਣ ਲਈ ਉਪਰਾਲੇ ਕੀਤੇ ਜਾਣ ਤੇ ਸਮੁੱਚੀ ਕੌਮ ਨੂੰ ਬੇਨਤੀ ਹੈ ਕਿ ਦੁਸ਼ਮਣ ਤਾਕਤਾਂ ਤੋਂ ਬਚ ਕੇ ਇੱਕ ਹੋਵੋ ਨਹੀਂ ਤਾਂ ਆਉਣ ਵਾਲਾ ਸਮਾਂ ਜਿਹੜਾ ਬਹੁਤ ਕੌਮ ਵਾਸਤੇ ਭਿਆਨਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਅੱਜ ਦੀ ਸਾਈਕਲ ਰੈਲੀ ਹੈ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਵਾਸਤੇ ਜੋ ਉਹਨਾਂ ਨੇ ਦਿੱਤੀ ਸੀ ਸਾਰੇ ਲੋਕ ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਨ ਵਾਸਤੇ ਨਤਮਸਤਕ ਹੋਣ ਵਾਸਤੇ ਥੂਈ ਪਿੰਡ ਗੁਰਦੁਆਰਾ ਸਾਹਿਬ ਜਿਹੜੇ ਉਹਨਾਂ ਦੇ ਚਰਨ ਛੋਹ ਪ੍ਰਾਪਤ ਹੈ ਉੱਥੇ ਨਮਸਕਾਰ ਕਰਕੇ ਅਰਦਾਸ ਕਰਨ ਆਇਆ ਵੀ ਜਿਵੇਂ ਤੁਸੀਂ ਪਹਿਲਾਂ ਜ਼ਾਲਮ ਅਤੇ ਜ਼ੁਲਮ ਨੂੰ ਖਤਮ ਕੀਤਾ ਹੁਣ ਵੀ ਤੁਹਾਡੀ ਬਹੁਤ ਲੋੜ ਹੈ ਆਸ਼ੀਰਵਾਦ ਦਿਓ ਤਾਕੀ ਸਾਰੇ ਅਸੀਂ ਇਕੱਠੇ ਹੋ ਕੇ ਇਹ ਸਾਰੇ ਜ਼ੁਲਮ ਤੇ ਜ਼ਾਲਮ ਖਤਮ ਕਰ ਸਕੀਏ ਧੰਨਵਾਦ ਵਾਹਿਗੁਰੂ ਜਿੱਕਾ ਕਲਸਾ ਸ੍ਰੀ ਵਾਹਿਗੁਰੂ ਜਿੱਕੀ ਫਤਿਹ ਅਸੀਂ ਗੁਰਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਨੂੰ ਮਨਾਉਂਦੇ ਹੋਏ ਲਾਬੋਂ ਤੋਂ ਚੱਲ ਕੇ ਥੁਈ ਨਗਰ ਵਿੱਚ ਪਹੁੰਚੇ ਆਂ ਉੱਥੇ ਆ ਕੇ ਅਰਦਾਸ ਕੀਤੀ ਆ ਸੱਚੇ ਪਾਤਸ਼ਾਹ ਆਪਣੇ ਗੁਰਸਿੱਖਾਂ ਨੂੰ ਮਾਨਵਤਾ ਨੂੰ ਚੜ੍ਹਦੀਆਂ ਕਲਾ ਬਖਸ਼ੀ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਬਲ ਤੇ ਬੁੱਧੀ ਬਖਸ਼ੀ ਚੜ੍ਹਦੀਆਂ ਕਲਾ ਬਖਸ਼ੀ ਬੱਚਿਆਂ ਨੂੰ ਆਪਣੇ ਨਾਲ ਜੋੜੋ ਗੁਰਸਿੱਖੀ ਵਾਲਾ ਜੀਵਨ ਬਖਸ਼ੋ ਸਰਬੱਤ ਦਾ ਪਲਾ ਕਰੋ ਗੁਰੂ ਤੇਗ ਬਹਾਦਰ ਸਾਹਿਬ ਕਰੋ ਕਿਰਪਾ ਹਿੰਦੀ ਚਾਦਰ ਬਣ ਕੇ ਦੁਬਾਰਾ ਜ਼ਬਰ ਤੇ ਜ਼ੁਲਮ ਦੇ ਖਿਲਾਫ ਸੱਚੇ ਪਾਤਸ਼ਾਹ ਕੋਈ ਐਸਾ ਸਖਸ਼ ਪੈਦਾ ਕਰੋ ਜੋ ਜ਼ੁਲਮ ਨੂੰ ਖਤਮ ਕਰ ਦੇਵੇ ਤੇ ਖਾਲਸੇ ਦੀ ਚੜ੍ਹਦੀ ਕਲਾ ਰੱਖੇ ਮਾਨਵਤਾ ਦੀ ਚੜ੍ਹਦੀ ਕਲਾ ਰੱਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੰਤਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਅੱਜ ਦੇਖਦੇ ਅਸੀਂ ਸਾਈਕਲ ਰੈਲੀ ਇੱਕ ਬਾਬਾ ਦੀਪ ਸਿੰਘ ਸੈਲਫ ਸਰਸਾਇਟੀ ਵੱਲੋਂ ਤੇ ਸਮੁੱਚੇ ਸ਼ਹਿਰ ਦੇ ਸਾਰੇ ਨੌਜਵਾਨ ਬਜ਼ੁਰਗਾ ਵੱਲੋਂ ਇਹ ਇੱਕ ਰੈਲੀ ਕੱਢੀ ਗਈ ਆ ਅਸੀਂ ਤਾਂ ਇਹੋ ਇੱਕ ਮੈਸੇਜ ਦੇਣਾ ਚਾਹੁੰਦੇ ਵੀ ਆਓ ਆਪਾਂ ਸਾਰੇ ਇਸ ਕੁਦਰਤ ਦਾ ਸਤਿਕਾਰ ਕਰੀਏ ਵਾਤਾਵਰਨ ਨੂੰ ਵੀ ਬਚਾਈਏ ਸਾਈਕਲ ਰੈਲੀ ਦਾ ਸਾਡਾ ਇਹੋ ਮਕਸਦ ਆ ਵੀ ਅਸੀਂ ਵਾਤਾਵਰਨ ਨੂੰ ਬਚਾਈਏ ਇਨਾ ਕੁਦਰਤ ਦਾ ਸਤਿਕਾਰ ਕਰੀਏ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਇਸ ਜੋ ਸਾਨੂੰ ਗੁਰੂ ਮਹਾਰਾਜ ਨੇ ਉਪਦੇਸ਼ ਦਿੱਤੇ ਲੈ ਅਸੀਂ ਅੱਗੇ ਦੀ ਅੱਗੇ ਉਹੀ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਉਣਾ ਸੰਦੇਸ਼ ਦੇਣਾ ਚਾਹੁੰਦੇ ਆ ਕਿ ਆਪਾਂ ਹਰ ਇੱਕ ਇਨਸਾਨ ਦਾ ਸਤਿਕਾਰ ਕਰੀਏ ਕੁਦਰਤ ਦਾ ਸਤਿਕਾਰ ਕਰੀਏ ਧੰਨਵਾਦ ਵਾਹਿਗੁਰੂ ਜੀ ਦਾ ਤਾਲਾਸਾ ਸ੍ਰੀ ਵਾਹਿਗੁਰੂ ਜੀ ਕੀ ਫਤਗੋ